ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। rajveerjawanda ਐਕਸੀਡੈਂਟ ਮਾਮਲੇ ਵਿੱਚ ਪੁਲਿਸ ਵਾਲੇ ਨਾਲ ਰਵੀ ਸੰਗਰਾਹੂਰ ਦੀ ਗੱਲਬਾਤ ਵਿੱਚ ਕੁਝ ਅਜਿਹੇ ਸਵਾਲ ਖੜੇ ਕਰ ਦਿੱਤੇ ਨੇ ਕਿ ਤੁਸੀਂ ਵੀ ਜਾਣ ਕੇ ਹੈਰਾਨ ਹੋ ਜਾਵੋਗੇ। ਸਭ ਤੋਂ ਵੱਡੀ ਗੱਲ, ਮੁਲਾਜ਼ਮ ਦੇ ਕਹਿਣ ਮੁਤਾਬਕ ਉੱਥੇ ਬਾਈਕ ਨਹੀਂ ਸੀ ਤੇ ਨਾ ਹੀ ਕੋਈ ਬਲੈਰੋ ਗੱਡੀ ਦਾ ਜ਼ਿਕਰ ਹੈ। ਰਿਪੋਰਟ ਤੇ ਰਾਜਵੀਰ ਦੇ ਸਾਥੀ ਦੇ ਬਿਆਨਾਂ ਵਿੱਚ ਉਸ ਦੇ ਸਾਥੀ ਨੇ ਹਸਪਤਾਲ ਵਿੱਚ ਦੱਸਿਆ ਕਿ ਜਦੋਂ ਪੁਲਿਸ ਦੂਜੇ ਦਿਨ ਬਿਆਨ ਲੈਣ ਫੋਰਟਿਸ ਗਏ ਕਿ ਉਹਨਾਂ ਨੇ ਬਾਈਕ B M W ਨੂੰ ਉਸੇ ਸਮੇਂ ਫੋਨ ਕਰਕੇ ਉਹਨਾਂ ਦੀ ਰਿਕਵਰੀ ਤੇ ਭੇਜ ਦਿੱਤੀ ਸੀ, ਕਿ ਉਹਨਾਂ ਨੂੰ ਰਾਜਵੀਰ ਦੀ ਜਾਨ ਤੋਂ ਵੱਧ ਬਾਈਕ ਦਾ ਫਿਕਰ ਸੀ, ਕਿ ਰਾਜਵੀਰ ਲਈ ਐਂਬੂਲੈਂਸ ਵੀ ਮੰਗਵਾਈ ਨਹੀਂ ਗਈ, ਬਾਈਕ ਲਈ ਰਿਕਵਰੀ ਆ ਗਈ। ਪੁਲਿਸ ਨੂੰ ਵੀ ਗੁੰਮਰਾਹ ਕੀਤਾ ਗਿਆ ਕਿਉਂਕਿ ਲੋਕਲ ਹਸਪਤਾਲ ਨੇ ਜੋ ਰੁਕਾ ਭੇਜਿਆ ਉਸ ਵਿੱਚ ਐਕਸੀਡੈਂਟ ਸੋਲਨ ਲਿਖਿਆ ਗਿਆ, ਫੇਰ ਪਿੰਜੌਰ ਕਿਹਾ ਦੂਜੇ ਦਿਨ ਤੇ ਉਹਨਾਂ ਨੂੰ ਜਵੰਦੇ ਦਾ ਕੋਈ ਸਮਾਨ ਨਹੀਂ ਮਿਲਿਆ। ਪੁਲਿਸ ਮੁਤਾਬਕ ਪੰਜ ਸਾਥੀ ਸੀ। ਹੁਣ ਸੱਚ ਕੀ ਹੈ ਤੇ ਝੂਠ ਕੀ ਹੈ, ਇਹ ਤਾਂ ਰੱਬ ਹੀ ਜਾਣਦਾ ਹੈ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।